ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸੋ ਜੋ ਗਿਆਨ ਹੈ, ਪਰਮੇਸ਼ਰ ਨਹੀਂ ਹੈ। ਸਾਨੂੰ ਭੱਜਣ ਦੌੜਨ ਲਈ ਜਗ੍ਹਾ ਚਾਹੀਦੀ ਹੈ, ਖਲੋਣ ਲਈ ਵੀ ਜਗ੍ਹਾ ਚਾਹੀਦੀ ਹੈ, ਕਾਰੋਬਾਰ ਕਰਨ ਲਈ, ਕਿਰਤ ਕਰਨ ਲਈ ਜਗ੍ਹਾ ਚਾਹੀਦੀ ਹੈ। ਸੋ ਮਨ ਨੂੰ ਕੀ ਚਾਹੀਦਾ? ਮਨ ਨੂੰ ਸਮਾਂ ਚਾਹੀਦਾ ਹੈ। ਜਾਂ ਤਾਂ ਇਹ ਪਿੱਛੇ ਜੋ ਭੂਤਕਾਲ ਹੈ ਉਹਦੇ ਬਾਰੇ ਸੋਚਦਾ ਹੈ, ਜਾਂ ਭਵਿੱਖ ਬਾਰੇ ਸੋਚਦਾ ਹੈ, ਚਿੰਤਾ ਕਰਦਾ ਹੈ, ਯਾਦਾਂ ਕਰਦਾ ਹੈ। ਸੋ ਇਹ ਮਨ ਨੂੰ ਸਮਝਣਾ ਪਏਗਾ। ਇਹ ਸੋਨਾ, ਚਾਂਦੀ, ਲੋਹਾ, ਸਾਰੀਆਂ ਧਾਤਾਂ ਧਰਤੀ 'ਚ ਹਨ। ਜਿਉਂ-ਜਿਉਂ ਸਮਝ ਆਉਂਦੀ ਹੈ ਕੱਢ ਰਹੇ ਹਾਂ। ਸੋ ਗੁਰੂ ਨੂੰ, ਪਰਮੇਸ਼ਰ ਨੂੰ ਨਹੀਂ ਮੰਗਦੇ। ਸੋ ਅਸੀਂ ਕਹਿੰਦੇ ਆ ਵੀ ਦੇ ਦੇ, ਗਊ ਮੱਝ ਦੇ ਦੇ, ਲਵੇਰੀ ਮੱਝ ਦੇ ਦੇ, ਮੰਜੀ ਦੇ ਦੇ, ਇਹ ਤਲਾਈ, ਰਜਾਈ, ਆਖੇ ਲੱਗਣ ਵਾਲੀ ਸੁੰਦਰ ਇਸਤਰੀ, ਘੋੜੀ, ਕਾਰ, ਗੱਡੀ, ਘਰ, ਸਭ ਕੁਝ ਮੰਗਦੇ ਹਾਂ। ਪਰਮੇਸ਼ਰ ਕਹਿੰਦਾ ਮੈਂ ਆਵਾਂ, ਨਾ ਨਾ ਨਾ, ਤੇਰੀ ਨਹੀਂ ਲੋੜ ਹੈ। ਸੋ ਇਹ ਪਰਮੇਸ਼ਰ ਔਰ ਮਾਇਆ ਦੀ ਆਪਸ ਚਰਚਾ ਹੋਈ। ਮਾਇਆ ਨਾ ਉਹਦੀ ਜਿਹੜਾ ਸਾਰੇ ਸੰਸਾਰ ਨੂੰ ਚਲਾ ਰਹੀ ਹੈ, ਉਸ ਪਤਨੀ ਹੈ ਉਹਦੀ, ਜਿਹੜੀ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ। ਇਹਦੇ ਪਿੱਛੇ ਸੱਚਾਈ ਹੋਰ ਹੈ, ਸੱਚ ਹੋਰ ਹੈ। ਇਹ ਜਿਵੇਂ ਮ੍ਰਿਗ ਹੁੰਦੀ ਹੈ ਨਾ, ਇਹ ਕਸਤੂਰੀ ਅੰਦਰ ਹੀ ਨਿਕਲਦੀ ਸੀ। ਅਸੀਂ ਭਰਮ ਭੁਲੇਖੇ 'ਚ ਹਾਂ। ਇਹ ਜੋ ਅੰਦਰ ਹੀ ਹੈ ਸਭ ਕੁਛ। ਇਹ ਇਹ ਮਾਇਆ ਤੇ ਪਰਮੇਸ਼ਰ ਦੀ ਲੜਾਈ ਆਪਸ ਚਰਚਾ ਹੋਈ, ਬਹਿਸ ਹੋਈ। ਮਾਇਆ ਕਹਿੰਦੀ ਮੈਂ ਵੱਡੀ ਹਾਂ। ਸੋ ਪਰਮੇਸ਼ਰ ਇੱਕ ਘਰੇ ਚਲਾ ਗਿਆ। ਕਹਿੰਦਾ, ਤੂੰ ਕੌਣ ਹੈ? ਗੇਟ ਖੜਕਿਆ, ਕਹਿੰਦਾ, ਮੈਂ ਪਰਮੇਸ਼ਰ ਹਾਂ, ਰੱਬ ਹਾਂ। ਕਹਿੰਦਾ, ਆਓ ਜੀ ਆਇਆਂ ਨੂੰ। ਸੋ ਸਤਕਾਰ ਨਾਲ ਬਿਠਾਇਆ ਗਿਆ। ਸੋ ਪਿੱਛੋਂ ਮਾਇਆ ਆਈ, ਉਹਨੇ ਗੇਟ ਖੜਕਾਇਆ। ਉਹ ਵੀ ਸਾਧੂ ਦਾ ਰੂਪ ਧਾਰ ਕੇ ਆਇਆ। ਪਹਿਲੋਂ ਵੀ ਇੱਕ ਸਾਧੂ ਆਇਆ ਸੀ, ਆਪ ਖੁਦ ਪਰਮੇਸ਼ਰ ਆਇਆ ਸੀ। ਉਹਨੇ ਗੇਟ ਖੜਕਾਇਆ, ਕਹਿੰਦੇ, ਆਓ ਬਾਬਾ ਜੀ। ਕਹਿੰਦਾ, ਨਹੀਂ, ਮੈਂ ਅੰਦਰ ਨਹੀਂ ਆਉਣਾ, ਅਸੀਂ ਸਾਧੂ ਹੁੰਦੇ ਹਾਂ, ਸਾਡੇ ਅਸੂਲ ਹਨ। ਕਹਿੰਦੇ, ਜਲ ਪਾਣੀ ਛਕੋ। ਕਹਿੰਦੇ, ਹਾਂ, ਜਲ ਪਾਣੀ ਛਕਾਂਗੇ, ਪਰ ਮੈਂ ਆਪਣੇ ਬਰਤਨ 'ਚ ਜਲ ਛਕਾਂਗਾ। ਉਹਨਾਂ ਜਲ ਲਿਆਂਦਾ। ਸਾਧੂ ਨੇ ਆਪਣੇ ਸੋਨੇ ਦਾ ਗਲਾਸ ਕੱਢ ਕੇ ਉਹਦੇ 'ਚ ਜਲ ਛਕਿਆ। ਕਹਿੰਦਾ, ਮੇਰਾ ਅਸੂਲ ਹੈ, ਜਿਹੜੇ ਘਰੋਂ ਜਲ ਛਕਦਾ ਹਾਂ ਉਹਦੇ ਘਰੋਂ ਹੀ ਇਹ ਮੈਂ ਬਰਤਨ ਨਹੀਂ ਨਾਲ ਖੜਦਾ, ਮੈਂ ਸੋਨੇ ਦੇ ਬਰਤਨਾਂ 'ਚ ਹੀ ਛਕਦਾ ਹਾਂ। ਸੋ ਕਹਿੰਦੇ, ਇਹ ਤਾਂ ਮੌਜ ਬਣ ਗਈ। ਅੱਗੇ ਪਰਮੇਸ਼ਰ ਆਇਆ ਸੀ, ਹੁਣ ਮਾਇਆ ਵੀ ਆ ਗਈ। ਕਹਿੰਦੇ, ਆਓ ਲੰਗਰ ਪਾਣੀ ਛਕੋ। ਕਹਿੰਦੇ, ਲੰਗਰ ਪਾਣੀ ਵੀ ਛਕ ਲਾਂਗੇ ਜੇ ਕੋਈ ਪਿਆਰ ਨਾਲ ਛਕਾਏਗਾ। ਮਾਇਆ ਕਹਿੰਦੀ। ਗਲਾਸ ਸੋਨੇ ਦਾ ਘਰ ਵਾਲਿਆਂ ਨੂੰ ਮਿਲ ਗਿਆ। ਕਹਿੰਦਾ, ਇੱਕ ਸ਼ਰਤ ਹੈ, ਇਹ ਮਨਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਇੱਕ ਪਹਿਲੋਂ ਸਾਧੂ ਬੈਠਾ ਹੈ, ਮੈਂ ਲੰਗਰ ਤਾਂ ਛਕਾਂਗਾ ਜੇ ਇਹਨੂੰ ਬਾਹਰ ਕੱਢੋ। ਕਹਿੰਦੇ, ਠੀਕ ਹੈ। ਸੋ ਉਹ ਪਰਮੇਸ਼ਰ ਕੋਲ ਆਏ, ਕਹਿੰਦੇ, ਮਹਾਰਾਜ ਜੀ, ਤੁਸੀਂ ਬਾਹਰ ਜਾਓ, ਇਹ ਸਾਧੂ ਦੂਸਰਾ ਆਇਆ ਹੈ, ਉਹਨੇ ਲੰਗਰ ਛਕਣਾ ਹੈ। ਅਸੀਂ ਲਾਲਚ ਚ ਹਾਂ, ਉਹ ਸੋਨੇ ਦੇ ਬਰਤਨ ਲੈਣ ਕਰਕੇ। ਸੋ ਮਾਇਆ ਨੇ ਵੇਖਿਆ, ਦੇਖ ਨਾ ਮੇਰੀ ਕਿੰਨੀ ਤਾਕਤ ਹੈ, ਪਰਮੇਸ਼ਰ ਨੂੰ ਬਾਹਰ ਕੱਢਤਾ। ਅਸੀਂ ਪਰਮਾਤਮਾ ਨੂੰ ਮੰਨਦੇ ਨਹੀਂ, ਪਰਮਾਤਮਾ ਤੋਂ ਮੰਗਦੇ ਹਾਂ। ਉਹ ਕਹਿੰਦਾ, ਮੈਂ ਆ ਜਾ। ਨਹੀਂ ਜੀ, ਤੇਰੀ ਨਹੀਂ ਲੋੜ। ਸੋ ਇੱਕ ਰਾਜਾ ਯੁੱਧ ਤੇ ਗਿਆ। ਸੋ ਇਹ katha👌👌ਕਹਾਣੀਆਂ ਦਾ ਇੰਡੀਆ ਦੇਸ਼ ਹੈ। ਜਿਵੇਂ ਨਰਸਰੀ 'ਚ ਹੁੰਦਾ ਨਾ ਬੱਚਾ, ਉਹਨੂੰ ਫਿਰ ਇਹ ਫੋਟੋਆਂ ਨਾਲ ਗਿਆਨ ਕਰਾਇਆ ਜਾਂਦਾ ਹੈ। ਸੋ ਗਿਆਨ ਕਿਸੇ ਦਾ ਨਹੀਂ, ਕਿਸੇ ਦੀ ਕਵਿਤਾ, ਕਿਸੇ ਦਾ ਸ਼ਬਦ, ਕਿਸੇ ਦਾ ਇਹ ਗੀਤ, ਉਹ ਇੱਕ ਭਾਂਡੇ 'ਚ ਆ ਗਿਆ।
ਭਾਂਡੇ 'ਚ ਆਉਣ ਕਰਕੇ ਹੈ ਸਭ ਕੁਝ ਪਰਮੇਸ਼ਰ ਦਾ ਹੀ ਹੈ। ਅਸੀਂ ਸਮਾਂ ਰੂਪ ਹਾਂ, ਪਰਮੇਸ਼ਰ ਸਮਾਂ ਰੂਪ ਨਹੀਂ ਹੈ। ਅਸੀਂ ਕਾਲ 'ਚ ਹਾਂ, ਉਹ ਅਕਾਲ ਹੈ, ਉਹ ਐਟੋਮੈਟਿਕ ਚੱਲਦਾ ਹੈ। ਅਜੂਨੀ ਸਾਹਿਬ ਉਹ ਕਾਲ 'ਚ ਨਹੀਂ ਹੈ, ਉਹ ਸਮੇਂ 'ਚ ਨਹੀਂ ਹੈ। ਸਾਡੇ ਤਨ ਨੂੰ ਭੱਜਣ ਲਈ ਜਗ੍ਹਾ ਚਾਹੀਦੀ ਹੈ, ਪਰ ਮਨ ਨੂੰ ਸਮਾਂ ਚਾਹੀਦਾ ਹੈ। ਇਹ ਸਮਾਂ ਕਹਿੰਦਾ ਮੈਂ ਸਮੇਂ ਨੂੰ ਨਹੀਂ ਸਮਾਂ ਦਿੰਦਾ। ਸਮੇਂ ਦਾ ਵੀ ਜਿਹੜਾ ਪੈਦਾ ਹੋਇਆ ਹੈ ਉਹਦਾ ਅੰਤ ਹੈ, ਉਹਦੀ ਮਾਇਆ ਦਾ ਅੰਤ ਹੈ। ਤਾਂ ਹੀ ਗੁਰਬਾਣੀ 'ਚ ਇਹ ਦੁਨੀਆ ਨੂੰ, ਇਹ ਮਾਇਆ ਨੂੰ ਝੂਠੀ ਕਿਹਾ ਹੈ। ਜਿਹਨੇ ਖਤਮ ਹੋ ਜਾਣਾ ਹੈ, ਝੂਠੀ ਹੈ ਨਾ। ਸੋ ਉਹ ਯੁੱਧ ਤੇ ਗਿਆ ਰਾਜਾ, ਉਹਨੇ ਜਿੱਤ ਪ੍ਰਾਪਤ ਕੀਤੀ, ਆਪਣੀਆਂ ਰਾਣੀਆਂ ਨੂੰ ਚਿੱਠੀ ਲਿਖੀ, ਮੈਂ ਖੁਸ਼ ਹਾਂ, ਤੁਸੀਂ ਜੋ ਕੁਛ ਮੰਗਾਉਣਾ ਹੈ ਮੰਗਾ ਲਓ। ਇੱਕ ਰਾਣੀ ਨੇ ਇਹ ਨੌ ਲੱਖਾ ਹਾਰ ਦੀ ਮੰਗ ਕੀਤੀ, ਦੂਸਰੀ ਰਾਣੀ ਨੇ ਮਹਿੰਗੇ ਦਸਾਲੇ ਦੀ ਮੰਗ ਕੀਤੀ, ਤੀਸਰੀ ਰਾਣੀ ਨੇ ਇੱਕ ਕਾਗਜ਼ ਤੇ ਸਾਹ ਲਿਖਤਾ, ਸੱਸੇ ਨਾਲ ਕੰਨਾ ਪਾ ਕੇ। ਸੋ ਇਹ ਇਹ ਸੱਸੇ ਨਾਲ ਕੰਨਾ ਪਾ ਕੇ ਇਹ ਦੋ ਚਿੱਠੀਆਂ ਦੀ ਸਮਝ ਲੱਗ ਗਈ ਰਾਜੇ ਨੂੰ। ਇਹ ਨੌ ਲੱਖਾ ਹਾਰ ਦੀ ਮੰਗ ਹੋਈ ਹੈ, ਇੱਕ ਰਾਣੀ ਨੇ ਇਹ ਮਹਿੰਗੇ ਦਸਾਲੇ ਦੀ ਮੰਗ ਕੀਤੀ ਹੈ। ਇਹ ਇੱਕ ਆ ਸੱਸਾ ਕੰਨਾ, ਇਹ ਨਹੀਂ ਸਮਝ ਆਉਂਦੀ, ਇੱਕੋ ਇੱਕੋ ਹੀ ਅੱਖਰ ਲਿਖਿਆ ਸੱਸੇ ਨਾਲ ਕੰਨਾ। ਉਹਨੇ ਆਪਣੇ ਵਜ਼ੀਰ ਨੂੰ ਬੁਲਾਇਆ, ਸਲਾਹਕਾਰ ਨੂੰ ਬੁਲਾਇਆ, ਦੇਖੀ ਆ ਚਿੱਠੀ ਮੈਨੂੰ ਸਮਝ ਨਹੀਂ ਆ ਰਹੀ, ਤੀਜੀ ਦੋ ਸਮਝ ਆ ਰਹੀਆਂ ਹਨ। ਜੋ ਸਲਾਹਕਾਰ ਹੁੰਦੇ ਹਨ ਉਹਨਾਂ ਦੇ ਸਿਰ ਤੇ ਕਾਰੋਬਾਰ ਚੱਲਦੇ ਹਨ ਰਾਜਿਆਂ ਦੇ। ਭੈੜਾ ਸਲਾਹਕਾਰ ਇਹ ਰਾਜ ਡੁੱਬ ਜਾਏਗਾ, ਚੰਗਾ ਸਲਾਹਕਾਰ ਜਿਵੇਂ ਘਰ 'ਚ ਦੋ ਜੀ ਹੁੰਦੇ ਹਨ ਨਾ, ਪਤੀ ਪਤਨੀ, ਜੇ ਸੁਲ੍ਹਾ ਨਾਲ ਹੋਏ ਨਾ ਗਰੀਬੀ ਵੀ ਕੱਟੀ ਜਾਂਦੀ ਹੈ। ਜਿੱਥੇ ਕਲੇਸ਼ ਹੈ ਉੱਥੇ ਸਭ ਕੁਛ ਘਰੋਂ ਘੜਿਓ ਆਂਦੇ ਪਾਣੀ ਨੱਸਦਾ ਹੈ, ਮਾਇਆ ਸਭ ਕੁਛ ਜਿਹੜਾ ਕੰਮ ਹੋਣਾ ਉਹ ਵੀ ਨਹੀਂ ਹੁੰਦਾ। ਸੋ ਅਸੀਂ ਸਾਰੀਆਂ ਪਤਨੀਆਂ ਹਾਂ, ਉਹ ਸਾਡਾ ਖਸਮ ਹੈ, ਮਾਲਕ ਹੈ। ਅਸੀਂ ਸਾਰੀਆਂ ਜ਼ੀਰੋਆਂ ਹਾਂ। ਜੇ ਪੰਜਾਹ ਜ਼ੀਰੋਆਂ ਲਿਖੇ, ਉਹਨਾਂ ਦੀ ਕਦਰ ਹੈ ਨਹੀਂ। ਉਹ ਸਾਡਾ ਮਾਤਾ ਪਿਤਾ ਹੈ, ਸਭ ਕੁਛ ਹੈ। ਸੋ ਉਹ ਸਲਾਹਕਾਰ ਨੇ, ਵਜ਼ੀਰ ਨੇ ਕਿਹਾ, ਰਾਜਨ ਜੀ, ਇਹ ਕਾਗਜ਼ ਕਿਹੜੇ ਰੰਗ ਦਾ ਹੈ? ਕਹਿੰਦੇ ਕਾਗਜ਼ ਲਾਲ ਹੈ। ਕਹਿੰਦੇ ਇਹ ਤੁਹਾਡੀ ਪਟਰਾਣੀ ਰਾਣੀ ਨੇ ਲਾਲ ਸਾ ਲਿਖਿਆ ਹੈ। ਸੋ ਰਾਜਾ ਜਦੋਂ ਮਹਿਲਾਂ 'ਚ ਆਇਆ ਵਾਪਸ, ਜਿਹੜੀ ਰਾਣੀ ਨੇ ਸਾ ਲਿਖਿਆ ਸੀ ਉਹਦੇ ਮਹਿਲ 'ਚ ਚਲਾ ਗਿਆ। ਦੂਸਰੀਆਂ ਨੇ ਬਹੁਤ ਦੁੱਖ ਮਨਾਇਆ, ਤੁਸੀਂ ਰਾਜਨ ਜੀ ਸਾਡੇ ਵੱਲ ਨਹੀਂ ਆਏ। ਉਹ ਕਹਿੰਦੇ ਤੁਹਾਨੂੰ ਨੌ ਲੱਖਾ ਹਾਰ ਮਿਲ ਗਿਆ ਨਾ। ਦੂਸਰੀ ਨੂੰ ਕਿਹਾ ਤੈਨੂੰ ਮਹਿੰਗਾ ਦਸਾਲਾ ਮਿਲ ਗਿਆ ਨਾ, ਤੁਸੀਂ ਮੇਰੀ ਮੰਗ ਕੀਤੀ ਨਹੀਂ, ਇਹ ਰਾਣੀ ਨੇ ਮੇਰੀ ਮੰਗ ਕੀਤੀ ਹੈ। ਜਿੱਥੇ ਰਾਜਾ ਆ ਜਾਏਗਾ ਉੱਥੇ ਸਭ ਕੁਛ ਨਾਲ ਹੀ ਆਏਗਾ। ਬਹੁਤ ਦੁੱਖ ਕੀਤਾ। ਐਸਾ ਹੈ ਸਾਡਾ ਖੇਲ। ਪਰਮਾਤਮਾ ਕਹਿੰਦਾ ਮੈਂ ਆਵਾਂ, ਨਾ ਨਾ ਨਾ, ਤੇਰੀ ਨਹੀਂ ਲੋੜ, ਸਾਨੂੰ ਤੇ ਵਸਤਾਂ ਦੇ। ਸੋ ਜੇ ਇਹ ਚੀਜ਼ਾਂ ਦੀ ਮੰਗ ਕਰਾਂਗੇ, ਪਦਾਰਥਾਂ ਦੀ ਮੰਗ ਕਰਾਂਗੇ, ਪਦਾਰਥ ਮਿਲਣਗੇ। ਜੇ ਪਰਿਵਾਰ ਦੀ ਮੰਗ ਕਰਾਂਗੇ, ਸੋ ਪਰਿਵਾਰ ਦੀਆਂ ਲੋੜਾਂ ਪੂਰਾ ਪੂਰੀਆਂ ਹੋਣਗੀਆਂ। ਸੱਚੀ ਕਾਰ ਕਮਾਵਣੀ, ਸੱਚ ਪਹਿਨਣ, ਸੱਚ ਨਾਮ ਆਧਾਰ, ਸੱਚੀ ਸੰਗਤ ਸੱਚ ਮਿਲੈ, ਸੱਚੈ ਨਾਏ ਪਿਆਰ। ਸੋ ਜਦੋਂ ਹਜ਼ਾਰਾਂ ਵਾਰੀ ਝੂਠ ਬੋਲਿਆ ਜਾਂਦਾ ਹੈ, ਸਾਡੇ ਖੂਨ 'ਚ ਹੀ ਹੋ ਜਾਂਦਾ ਹੈ। ਸੋ ਆਖਰ ਸੱਚ ਦੀ ਜਿੱਤ ਹੋਏਗੀ। ਕਈ ਵਾਰ ਹਾਰ ਹੋ ਜਾਂਦੀ ਹੈ, ਦੁਸ਼ਮਣ ਨੂੰ ਹਿਲਾ ਕੇ ਰੱਖ ਦੇਗੀ। ਸੋ ਸੱਚ ਅਮਰ ਹੈ। ਇਹ ਗਿਆਨ ਜੋ ਪਰਮੇਸ਼ਰ ਨਹੀਂ ਹੈ, ਸੋ ਨਾ ਉਹ ਸਮੇਂ 'ਚ ਹੈ। ਅਸੀਂ ਸਮੇਂ 'ਚ ਹਾਂ ਸਾਰੇ। ਇਹ ਆਂਦੇ ਗੁਰੂ ਦੀ ਰਹਿਤ ਛੱਡੀ, ਕਾਰਨ ਕੀ ਹੋ ਸਕਦਾ ਹੈ? ਸਭ ਕੁਝ ਛੱਡਿਆ, ਕਾਰਨ ਤੇ ਮਾਇਆ ਹੀ ਹੈ, ਧਨ ਹੀ ਹੈ। ਸੋ ਧਨ ਲਈ ਅਸੀਂ ਸਮਾਂ ਕੱਢਦੇ ਹਾਂ, ਪਰਿਵਾਰ ਲਈ ਸਮਾਂ ਕੱਢਦੇ ਹਾਂ, ਗੁਰੂ ਪਰਮੇਸ਼ਰ ਲਈ ਸਮਾਂ ਨਹੀਂ ਕੱਢਦੇ। ਸੋ ਗਿਆਨ ਕੀ ਹੈ? ਗਿਆਨ ਗੁਰੂ ਹੈ, ਉਹ ਪ੍ਰਕਾਸ਼ਮਾਨ ਹੈ। ਸੋ ਰੁਸਦਤ ਪ੍ਰਭਾਵਿਤ ਹੁੰਦੇ ਹਾਂ ਅਸੀਂ। ਇਹ ਧਰਮ ਛੱਡ ਕੇ ਦੀਨ ਦੀ ਖਾਤਰ ਧਰਮ ਛੱਡਿਆ, ਧਰਮ ਦੀ ਖਾਤਰ ਦੀਨ ਨਹੀਂ ਅਸੀਂ ਕਮਾਉਂਦੇ। ਇਹ ਪਰਿਵਾਰ ਤੋਂ ਅਸੀਂ ਨਿਛਾਵਰ ਹੁੰਦੇ ਹਾਂ। ਸੋ ਕਹਿੰਦੇ ਜਦੋਂ ਇਹ ਦੋ ਤਰ੍ਹਾਂ ਦੇ ਆਦਮੀ ਹੁੰਦੇ ਹਨ ਨਾ। ਇੱਕ ਤਾਂ ਪਰਮੇਸ਼ਰ ਨੂੰ ਮੰਨਦਾ, ਠੀਕ ਹੈ, ਤੂੰ ਮੇਰਾ ਆਸਰਾ ਹੈ। ਇੱਕ ਪਰਮੇਸ਼ਰ ਨੂੰ ਪਾਸੇ ਕਰਕੇ ਉਹਨੇ ਸਾਰਾ ਕੁਝ ਬਣਾਇਆ ਹੈ। ਫਿਰ ਨਾਈ ਦੀ ਦੁਕਾਨ ਤੇ ਥੋੜਾ ਬਹੇਗਾ। ਇਹ ਪਰਮੇਸ਼ਰ ਦੀ ਜੋ ਦਾਤ ਹੈ, ਇਹ ਵਾਲ ਹਨ, ਦਾੜੀ ਹੈ, ਉਹਦੇ ਤੋਂ ਸਿਆਣਾ ਕੋਈ ਨਾ, ਜੇ ਚਾਹੀਦੀ ਹੈ ਤਾਂ ਹੀ ਉਹਨੇ ਲਾਈ ਹੈ ਨਾ। ਸੋ ਉਹ ਪਰਮੇਸ਼ਰ ਤੋਂ ਦੂਰ ਕਰਕੇ ਸਾਰੇ ਕੰਮ ਕਰੇਗਾ। ਉਹ ਲੋਭ ਚ ਹੋਏਗਾ, ਕਾਮ ਚ ਹੋਏਗਾ, ਦੁਰਾਚਾਰੀ ਬਣੇਗਾ, ਅਤਿਆਚਾਰੀ ਬਣੇਗਾ, ਕਿਰਤਘਨ ਬਣੇਗਾ, ਪਰਮੇਸ਼ਰ ਨੂੰ ਛੱਡ ਕੇ ਸਾਰੇ ਕਾਰਜੋਂ। ਕਿਉਂਕਿ ਜੇ ਪਰਮੇਸ਼ਰ ਹੋਏ ਫਿਰ ਤਾਂ ਉਹ ਕਰ ਹੀ ਨਹੀਂ ਸਕਦਾ। ਸੋ ਪਰਮੇਸ਼ਰ ਆ ਗਿਆ, ਕਹਿੰਦੇ ਕਿੱਥੇ ਹੈ? ਕਹਿੰਦਾ ਪੰਗਾ ਹੀ ਪੈ ਗਿਆ। ਪਰਮੇਸ਼ਰ ਆ ਗਿਆ, ਕਹਿੰਦਾ ਹੁਣ ਝੂਠ ਵੀ ਨਹੀਂ ਬੋਲ ਸਕਦਾ ਹੈ। ਇਹ ਪਰਮੇਸ਼ਰ ਨਹੀਂ ਸੀ ਆਇਆ ਹੁੰਦਾ, ਸਮਾਣੇ ਸੀ ਤੇ ਕਹਿ ਦਿੰਦਾ ਪਟਿਆਲੇ ਆ, ਚੱਲਦਾ ਸੀ ਮੇਰਾ ਝੂਠ। ਜਦੋਂ ਝੂਠ ਚੱਲਦਾ ਬਹੁਤ ਅਸੀਂ ਖੁਸ਼ ਹੁੰਦੇ ਆ। ਕਹਿੰਦਾ ਇਹ ਤਾਂ ਪੰਗਾ ਹੀ ਪੈ ਗਿਆ। ਸੋ ਪਰਮੇਸ਼ਰ ਨੂੰ ਅਸੀਂ ਨਹੀਂ ਚਾਹੁੰਦੇ, ਹਰੀ ਨੂੰ ਨਹੀਂ ਚਾਹੁੰਦੇ, ਜਿਹੜਾ ਸਾਰਿਆਂ ਨੂੰ ਹਰਾ ਭਰਾ ਕਰਨ ਚ ਚਾਹੁੰਦਾ ਹੈ। ਜੇ ਮਾਇਆ ਮਾਇਆ ਕਰਾਂਗੇ, ਮਾਇਆ ਮਾਇਆ ਮਿਲ ਜੇਗੀ। ਜੇ ਪਰਿਵਾਰ ਲਈ ਭੱਜਾਂਗੇ, ਭੱਜ ਦੌੜ ਕਰਾਂਗੇ, ਪਰਿਵਾਰ ਤੋਂ ਨਿਸ਼ਾਵਰ ਹੋਵਾਂਗੇ, ਪਰਿਵਾਰ ਮਿਲੇਗਾ। ਜੇ ਪਰਮੇਸ਼ਰ ਨੂੰ ਮੰਗਾਂਗੇ, ਪਰਮੇਸ਼ਰ ਆ ਜਾਏਗਾ। ਜਦੋਂ ਜਿਹਦੇ ਵੱਲ ਰਾਜਾ ਹੋਏਗਾ, ਜਿਹਦੇ ਵੱਲ ਸਾਰੇ ਚੁਰਾਸੀ ਲੱਖ ਜੂਨ ਨੂੰ ਚਲਾਉਣ ਵਾਲਾ ਹੋਏਗਾ, ਤੇਰਾ ਵਾਲ ਨਹੀਂ ਵਿੰਗਾ ਕੋਈ ਕਰ ਸਕਦਾ। ਧਰਤੀ ਸੂਰਜ ਚੰਦਰਮਾ ਰਹੇ ਨਾ ਰਹੇ, ਤੂੰ ਅਮਰ ਰਹੇਗਾ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ ਜੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸੋ ਭਵਿੱਖ ਜਦੋਂ ਵਰਤਮਾਨ 'ਚ ਜੀਣਾ ਹੈ, ਭਵਿੱਖ ਸੋਹਣਾ ਬਣ ਕੇ ਆਏਗਾ। ਇਹ ਵਰਤਮਾਨ ਕਿੰਨਾ ਕੁ ਹੈ, ਅੱਜ ਕਿੰਨਾ ਕੁ ਹੈ, ਸਾਹ ਆਇਆ ਅੱਜ ਹੈ। ਸਭ ਤੋਂ ਵੱਡਾ ਘਾਟਾ ਕੀ ਹੈ? ਜੇ ਅਸੀਂ ਸੰਸਾਰ ਤੋਂ ਜਾ ਰਹੇ ਹਾਂ, ਇਹ ਸਭ ਤੋਂ ਵੱਡਾ ਘਾਟਾ। ਕਿੰਨਾ ਜੀਣਾ ਹੈ ਸਾਡੇ ਹੱਥ ਹੈ ਜੀ। ਸੱਚੀ ਕਾਰ ਕਮਾਵਣੀ, ਸੱਚ ਪਹਿਨਣ, ਸੱਚ ਨਾਮ ਆਧਾਰ, ਸੱਚੀ ਸੰਗਤ ਸੱਚ ਮਿਲੈ, ਸੱਚੈ ਨਾਏ ਪਿਆਰੇ। ਸੱਚ ਨਾਲ ਜੁੜਨਾ ਪਏਗਾ ਜੀ।